ਸ਼੍ਰੀ ਮੁਕਤਸਰ ਸਾਹਿਬ ਦੇ ਹਲਕੇ ਗਿੱਦੜਬਾਹ ਚ ਹੋਣ ਜਾ ਰਹੀ ਜਿਮਨੀ ਚੋਣ ਨੂੰ ਲੈ ਕੇ ਭਾਵੇਂ ਅਜੇ ਮਿਤੀਆਂ ਦਾ ਐਲਾਨ ਨਹੀਂ ਹੋਇਆ ਪਰ ਚੋਣ ਸਰਗਰਮੀਆਂ ਦਿਨੋ ਦਿਨ ਵਧਦੀਆਂ ਜਾ ਰਹੀਆਂ ਨੇ ਗਿੱਦੜਬਾਹ ਦੇ ਹਲਕੇ ਪਿੰਡ ਦੋਦਾ ਵਿਖੇ ਆਮਦਨੀ ਪਾਰਟੀ ਦੇ ਆਗੂ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕਾਉਣੀ ਵੱਲੋਂ ਆਮਦਨੀ ਪਾਰਟੀ ਦੇ ਨਾਲ ਜੁੜੇ ਹੋਏ ਪੁਰਾਣੇ ਵਰਕਰਾਂ ਦੇ ਨਾਲ ਵਿਸ਼ਾਲ ਇਕੱਠ ਕੀਤਾ ਗਿਆ ਇਸ ਦੌਰਾਨ ਬੀਤੇ ਦਿਨੀ ਅਕਾਲੀ ਦਲ ਛੱਡ ਆਮਦਨੀ ਪਾਰਟੀ ਵਿੱਚ ਆਏ ਹਰਦੀਪ ਸਿੰਘ ਡਿੰਪੀ ਢਿੱਲੋਂ ਵੀ ਪਹੁੰਚੇ ਸੁਭਿੰਦਰ ਸਿੰਘ ਕੌਣੀ ਨੇ ਕਿਹਾ ਕਿ ਪਾਰਟੀ ਦੇ ਤਕਸਾਲੀ ਵਰਕਰਾਂ ਦੇ ਮਨ 'ਚ ਕੁਝ ਖਦਸੇ ਸਨ ਸੰਬੰਧੀ ਹਲਕੇ 'ਚ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਸਨ ਜਿਸ ਦੇ ਚੱਲਦੇ ਆ ਅੱਜ ਇਸ ਵਿੱਚ ਅਜ ਵਰਕਰਾਂ ਦੀ ਇਕਤਰਤਾ ਰੱਖੀ ਗਈ ਉਹਨਾਂ ਨੇ ਕਿਹਾ ਕਿ ਪਾਰਟੀ ਜਿਸ ਵੀ ਤਰ੍ਹਾਂ ਜ਼ਿੰਮੇਵਾਰੀ ਲਾਵੇਗੀ ਉਹ ਤਾਂ ਦੇ ਹੀ ਦੇ ਨਾਲ ਨਿਭਾਉਣਗੇ ਆਪ ਦੇ ਸਾਰੇ ਵਰਕਰ ਇਕਜੁੱਟ ਹਨ ਇਸ ਮੌਕੇ ਸੰਬੋਧਨ ਕਰਦਿਆਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਹਰ ਵਰਕਰ ਦਾ ਪੂਰਾ ਮਾਨ ਸਤਕਾਰ ਹੋਵੇਗਾ ਇਸ ਵਿੱਚ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ ਕੀ ਕੁਨੇਹਾ ਕੀ ਹੈਗਾ ਲੋਕਾਂ ਦਾ ਕਿ ਕੇ ਪੌਣੀ ਸਾਹਿਬ ਦੇ ਨਾਲ ਸਰਦਾਰ ਹੁਸ਼ਿੰਦਰ ਸਿੰਘ ਜੀ ਕੌਣੀ ਸਾਹਿਬ ਨਾਲ ਜੋ ਮੇਨ ਬਾਨੀਆ ਪਾਰਟੀ ਦੇ ਦੇਖੋ ਇਹ ਅਸਲ ਬਾਨੀਏ ਆ ਪਾਰਟੀ ਪੌਣੀ ਸਾਹਿਬ ਇਹਨਾਂ ਨੇ ਜੋ ਅੱਜ ਇਕੱਠ ਕੀਤਾ ਇਹਨਾਂ ਨੇ ਇਨਕਾ ਇਨਕਾ ਕਰਕੇ ਇਹ ਸਾਰੇ ਵਰਕਰਾਂ ਦੇ ਨਾਲ ਇਹਨਾਂ ਦੀ ਬਦੌਲਤ ਜਿਹੜੇ ਸਾਰੇ ਕੰਮ ਕਰਦੇ ਨੇ ਇਹਨਾਂ ਦੇ ਇਸ ਕਰਕੇ ਜਿਹੜਾ ਬਾਈਲਾ ਕੀ ਕਰੇ ਪਿੱਛੇ ਨਹੀਂ ਲੱਗਦੇ ਜਿੱਥੇ ਨਜ਼ਰ ਮੈਂ ਬੈਠੀ। ਵਰਕਰਾਂ ਜਿਹੜਾ ਉਹ ਹੈਗਾ ਖਦਸਾ ਕਿ ਹਨਾ ਕਿ ਨਵੇਂ ਆਏ ਜਾਂ ਅਕਾਲੀ ਦਲ ਦੇ ਵੱਡੀ ਗਿਣਤੀ ਵਰਕਰ ਤੁਹਾਡੇ ਨਾਲ ਆ ਗਏ ਕਿ ਕਿ ਉਹ ਇਹ ਹਨਾ ਉਹਦੇ ਪਹਿਲ ਉਹਨਾਂ ਦੀ ਕੀ ਕਹੋਂਗੇ ਉਹਨਾਂ ਵਰਕਰਾਂ ਨੂੰ ਕੀ ਕਹੋਂਗੇ ਇੰਨਾ ਕਰਕੇ ਅਸੀਂ ਆ ਜੀ ਮੈਂ ਸਾਰੇ ਵਰਕਰਾਂ ਨੂੰ ਸਾਰਿਆਂ ਨੂੰ ਕਿਹਾ ਵਿਆ ਸਾਰੇ ਗੱਲ ਬੜੇ ਸਿਆਣੇ ਆ ਸਾਰੇ ਸਮਝਦੇ ਆ। ਕਿ ਜੀ ਇੰਨਾ ਕਰਕੇ ਆਪਾਂ ਬਾਈ ਆਪਣੇ ਕਰਕੇ ਇਹ ਇਹਨਾਂ ਦੀ ਪਹਿਲ ਆਪਣੀ। ਪਰ ਮੇਰੀ ਪਾਲਿਸੀ ਹੈ ਕੀ ਕਹੋਂ ਉਹ ਪਹਿਲਾਂ ਤਾਂ ਮੈਂ ਆਪਦੇ ਦਿਲਦਿਆਂ ਕਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਔਰ ਜਿੰਨੇ ਵਰਕਰ ਜਿੰਨੇ ਮੇਰੇ ਸਾਥੀ ਮੇਰੇ ਅੱਜ ਇਸ ਘੜੀ ਦੇ ਵਿੱਚ ਮੇਰੇ ਸਿਰ ਤੇ ਹੱਥ ਰੱਖਣ ਆਏ ਆ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਮੈਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਕਰਾਂਗਾ ਜੋ ਮੈਂ ਧੰਨਵਾਦ ਕਰਦਾ ਮੈਂ ਔਰ ਮੇਰਾ ਪਰਿਵਾਰ ਹਮੇਸ਼ਾ ਇਹ ਸਾਥ ਦਾ ਜਿਹੜੇ ਲੋਕ ਦਿੰਦੇ ਆ ਇਹ ਨਾ ਅਸੀਂ ਰਿਣੀ ਰਹਿਣਾ ਕੀ ਕਹੋਗੇ ਇਹ ਵੀ ਜੋੜ ਕੇ ਵੇਖਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਸ਼ਕਤੀ ਪ੍ਰਦਰਸ਼ਨ ਹੈ ਜਾਂ ਕੁਝ ਇਸ ਤਰ੍ਹਾਂ ਦਾ ਪਰ ਪਾਰਟੀ ਨੇ ਜੋ ਫੈਸਲਾ ਲਿਆ ਹੈਗਾ ਉਹਨੂੰ ਕਿਵੇਂ ਵੇਖਦੇ ਹੋ ਸ਼ਕਤੀ ਪ੍ਰਦਰਸ਼ਨ ਨਹੀਂ ਇਹ ਸਾਡੇ ਜਿਹੜੇ ਵਰਕਰ ਹੈ ਜਿਹੜੇ ਜਿਨ੍ਹਾਂ ਨੂੰ ਇਹ ਲੱਗਦਾ ਸੀ ਵੀ ਖਣੀ ਪਤਾ ਨਹੀਂ ਹੁਣ ਸਾਡੇ ਨਾਲ ਕੀ ਹੋਊਗਾ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਅਤੇ ਅੱਜ ਇਕੱਠਾ ਕੀਤਾ ਸੀ ਮੈਂ ਤੁਹਾਡੇ ਨਾਲ ਜਿਵੇਂ ਪਹਿਲਾਂ ਮੈਂ ਸਾਡੇ ਵਰਕਰਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਹਮੇਸ਼ਾ ਵਿਚਰਦਾ ਰਿਹਾ ਉਸੇ ਤਰ੍ਹਾਂ ਨਿਰੰਤਰ ਮੈਂ ਲਗਾਤਾਰ ਇਹਨਾਂ ਵਿੱਚਰਦਾ ਰਹੂੰਗਾ ਚਾਹੇ ਪਾਰਟੀ ਦਾ ਕੋਈ ਫੈਸਲਾ ਹੋਵੇ ਮੈਂ ਉਹ ਫੈਸਲੇ ਨੂੰ ਸਿਰ ਚੁੱਕ ਕੇ ਮੰਨੂ ਕਿਤੇ ਮਲਾਲ ਵੀ ਹੈਗਾ ਕਿ ਪਾਰਟੀ ਨੇ ਇੰਨਾ ਕੰਮ ਕੀਤਾ ਤੇ ਜਿਹੜਾ ਹੈਗਾ ਇਨਸਾਨ ਹਮੇਸ਼ਾ ਆਸ ਤੇ ਜਾਂਦਾ ਹੈ ਔਰ ਮਨ ਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਲੈ ਕੇ ਚੱਲਦਾ ਕਿ ਸੁਪਨਾ ਲੈ ਕੇ ਚੱਲਦਾ ਕਿ ਮੇਰਾ ਆ ਸੁਪਨਾ ਹੈ ਉਹ ਡ੍ਰੀਮ ਹੈ ਉਹ ਪੂਰਾ ਕਰਨਾ ਹੈ ਕੋਈ ਉਹ ਸਮਾਂ ਲੰਮਾ ਪਿਆ ਹੋਊਗਾ ਕਿਤਨੇ ਕਦੇ ਮਾਰੇ ਕਿਰਪਾ ਕਰਨ ਅੱਜ ਫਿਰ ਕੀ ਵਿਸ਼ਵਾਸ ਦਵਾਇਆ ਡਿੰਪੀ ਢਿੱਲੋ ਹੋਰਾਂ ਨੂੰ ਜਦੋਂ ਅਸੀਂ ਕਾਕੀ ਦੇ ਵਿੱਚ ਔਰ ਇਹ ਵਿਸ਼ਵਾਸ ਵਿੱਚ ਸਾਰੇ ਇਕੱਠੇ ਹੋ ਕੇ ਚੱਲਾਂਗੇ ਜਿਹੜਾ ਵੀ ਕੈਂਡੀਡੇਟ ਹੋਊਗਾ ਅਸੀਂ ਉਹਦੀ ਮਦਦ ਕਰਾਂਗੇ